ਉਹ ਸਿਉਨੇ ਵਰਗੀ ਬੱਕਰੀ ਆਇਆ।
ਜਰਾ ਗਰੀਬ ਬੰਦਾ ਯਾਰ।
ਮੈਂ ਕਿਹਾ ਯਾਰ ਪੂਰੀ ਸਹੀ ਆ।
ਮੈਂ ਤਾਂ ਕਹਾਣੀ ਆਪਣੀ ਦੱਸਤੀ ਤੈਨੂੰ।
ਹਾਂ, ਇਹ ਯਾਰ ਘਰੇ ਆਟੋ ਚਲਾਉਂਦਾ ਹੈ।
ਹਾਂ, ਪਹਿਲਾਂ ਹੀ। ਹਾਂ।
ਇਹ ਜਾ ਕੇ ਨੇ ਘਰੇ ਬੰਨਣੇ ਵਿਚਾਰੇ ਯਾਰ।
ਮੈਂ ਬੱਕਰੀ ਵੀ ਨਜ਼ਾਰੇ ਦੇ ਦੂ।
ਦੇ ਦੇ ਦੱਸ ਕਿੰਨੇ ਦੇ ਨੇ ਯਾਰ।
ਉਹ ਦੱਸਿਆ ਪੱਚੀ ਹਜ਼ਾਰ ਰੁਪਏ ਦੀ।
ਪੱਚੀ ਮੈਂ ਹੁਣ ਪਹਿਲੀ ਹੁਣ ਮੈਨੂੰ ਉਦੋਂ।
ਬਸ ਤੁਸੀਂ ਦੱਸੋ।
ਕੀ ਕਹਾਂ ਯਾਰ, ਹੁਣ ਫਰਕ ਬਾਹਲਾ ਪਿਆ ਯਾਰ ਇਹ ਪ- ਨਹੀਂ ਯਾਰ, ਇਹ ਪੈਸੇ ਨਹੀਂ ਫਿਰ ਨਜ਼ਾਰਾ ਨਹੀਂ ਆਉਂਦਾ ਹੈਗਾ ਯਾਰ।
ਮੈਂ ਚੱਲ ਕਹਿ ਦੋ ਪੰਜਾਹ ਪੰਜ ਰੁਪਏ ਹੋ ਜਾ। ਪੰਜ ਰੁਪਏ ਕਹੋ ਚਾਹੇ।
ਪੰਜ ਰੁਪਏ ਦੀ।
ਉਹ ਲੈ ਜਾਓ ਬਾਈ ਦੀ ਆ ਉਹ।
ਉਹਦਾ ਕਰਨੇ ਸੀ, ਉਹਦਾ ਉਹ ਖੜੀ ਆ, ਉਹਦੇ ਉਹੀ ਉਹ ਲੈ ਲੈਂਦੇ।
ਇਹ ਸਿਉਣਾ ਯਾਰ ਇੱਕ ਤੂੰ ਮਸਾਂ ਦੀ।
ਮੈਂ ਤਾਂ ਜਿਹੜਾ ਕਰ ਮੇਰੀ ਬਾੜ ਦੂਰ ਆ, ਮੇਰੇ ਬੱਕਰਾ ਮਿਲਦੀ ਆ, ਮੈਂ ਹੀ ਲੈਂਦਾ ਪਾ ਕੇ।
ਆਵਾਂਗੇ ਲੈ ਲੈ।
ਹੈਂ?
ਕਿਵੇਂ ਸੂਆ?
ਦੂਜੇ ਸੂ ਹੁਣ ਇਹ।
ਪੱਠ ਚੰਗੀ ਐ ਤਾਂ ਫੜ।
ਕਿਹੜਾ ਏਰੀਆ?
ਪੰਦਰਾਂ ਹਜ਼ਾਰ ਦੀ ਪਾ।
ਇਹ ਪੰਦਰਾਂ ਦੀ।
ਹੈਂ?
ਮੈਂ ਮੁੱਲ ਨਹੀਂ ਕਰ ਦੂੰਗਾ।
ਹੋਰ ਹੁਣ ਮੁੱਦਾ ਕਰੀ ਐ।
ਆਜਾ। ਓਏ ਆ ਬਰੋ।
ਫਿਰ ਮੈਂ ਦੱਸ ਹੁਣ ਇਹਦੀ ਵੀ ਵੇਚਣਾ ਕਿੰਨਾ ਆਨਲਾਈਨ ਚ।
ਚੌਵੀ ਹਜ਼ਾਰ ਦੇ ਲੈ ਜਾਓ, ਲੈ ਪੰਜ ਚਾਰ ਸੌ ਨੂੰ ਜੋੜ ਲੈ।
ਹੋਰ ਪਾ, ਤੂੰ ਪਾ ਹਜ਼ਾਰ ਰੁਪਇਆ, ਸੋਲਾਂ ਦੀ ਦੇ।
ਹੈ, ਇਹਦਾ ਤਾਂ ਕੀ ਫਾਇਦਾ।
ਬਾਈ ਆ ਬੰਦ ਕਰ ਲੈ।
ਆ ਮਾੜੀ ਵੀਡੀਓ ਬਣ ਜਾ।
ਤੂੰ ਐ ਕਰ, ਤੂੰ ਘੜੀ ਚੱਲ, ਮੈਂ ਇਹਦੇ ਵਧੀ ਚੱਲੂ।
ਉੱਪਰ ਨਾ ਜਵਾਬ ਦੇਗਾ।
ਤੇ ਸਵਾਲ ਕਿਵੇਂ ਆਊਗਾ?
ਵੀਹ ਤੋਂ ਥੱਲੇ ਬਣੂਗੀ।
ਵੀ ਤਾਂ ਤਾਂ ਹੋ ਗਏ ਬੱਕਰੀ ਹੋਣੀ ਥੱਲੇ ਨਹੀਂ।
ਜੇ ਤਾਂ ਥੱਲੇ ਬਣੂ ਫਿਰ ਤਾਂ ਬਣ ਜੂਗੀ।
ਜੇ ਹਾਂ, ਇਹ ਨਹੀਂ ਦੱਸ ਹੈ।
ਜਾਂ ਸਿੱਧੇ ਲਫ਼ਜ਼ ਯਾਰ। ਸਿੱਧੀ ਕਿ ਸੰਨੀ ਮਾਂ ਪਾਉਂਗਾ ਨੂੰ ਭਾਈ ਤੇਰੇ।
ਨਹੀਂ, ਅਕਸਰ ਭੁੱਖੀ ਰਹੀ ਆਪੇ ਖਾਊ।
ਨਾ ਸੰਨੀ ਪਾਉਣਾ, ਸੰਨੀ ਖਾਂਦੀ ਹੈ।
ਆਪਣਾ ਕਿਹੜਾ ਏਰੀਆ?
ਤੇਰੇ ਕੋਲ।
ਉੱਥੇ ਹੀ ਮੈਂ
ਤੇਰੇ ਕੋਲ ਤਾਂ।
ਭੈਣੀ ਆ ਪਿੰਡ ਮੇਰਾ ਜੀ। ਮੈਂ ਵੀ ਲਾ ਲਓ ਜਿੱਥੋਂ ਮਰਜ਼ੀ।
ਅੱਛਾ, ਭੈਣੇ ਜੱਟਾਂ ਵਾਲੀ ਤੋਂ
ਜੱਟਾਂ ਵਾਲੀ।
ਪੂਰੀ ਲੋੜ ਤੋਂ।
ਹੂੰ।
ਦਸ ਰੁਪਏ ਦੇ ਯਾਰ ਚੱਲ, ਤੇਰੇ ਲੱਖ ਦਾ ਬੰਦਾ ਯਾਰ।
ਲੈ, ਮੈਂ ਤਾਂ ਕਹਿਤਾ ਤੈਨੂੰ।
ਇਹ ਮੈਨੂੰ ਕਾਹਦਾ ਫੋਨ ਕਰੀ ਜਾਂਦਾ, ਕਹਿੰਦਾ ਬੱਕਰੀ ਦਾ ਬੱਕਰੀ ਦਾ ਯਾਰ।
ਜਾਂ ਸਾਢੇ ਤੀਹ ਹਜ਼ਾਰ ਦੇ ਲੈ ਕੇ ਲੈ ਕੇ ਦੇਣਾ ਕੀ ਇਹਦਾ ਨਾਲ ਫਾਇਦਾ।
ਹੁਣ ਤੈਨੂੰ ਕੀ ਕਹਾਂ ਯਾਰ।
ਹਾਂ।
ਜਿਹੜਾ ਮੇਰੇ ਕੋਲੇ ਕੋਈ ਭੈਣੀ ਪਿੰਡ।
ਤੋਂ ਪਹਿਲੇ ਪਾਸੇ ਆਪਣੇ ਮੇਰੇ ਕੋਲ ਦੇ ਪਹਿਲੇ ਪਾਸੇ।
ਦੱਸ ਫੇਰ।
ਆਏਂਗੇ ਵੀ ਮੈਂ ਦੇਖਿਆ ਹੋਇਆ। ਬਾਬੇ ਦਾ ਭਾਣਜਾ ਮੈਂ।
ਸਾਢੇ ਤੇਈ ਦੇ ਲੈ ਜਾ ਯਾਰ। ਸਿਉਣੇ ਵਰਗੀ ਬੱਕਰੀ ਮਾੜੀ ਨਹੀਂ ਹੈਗੀ।
ਹਾਂ, ਮੈਂ ਮੈਂ ਤਾਂ ਕਹਿੰਦਾ ਵੀ ਬਾਬੇ ਦਾ ਭਾਣਜਾ, ਬਾਬੇ ਨੂੰ ਤਾਂ ਜਾਣਦੇ ਹੋਵੋਗੇ।
ਨਾ। ਯਾਰ ਮੈਂ ਤਾਂ ਦੱਸਦਾ
ਜਾਂ ਤੈਨੂੰ ਲਾ ਦਿੰਦਾ ਸੋਲਾਂ ਹਜ਼ਾਰ ਰੁਪਇਆ, ਸਤਾਰਾਂ ਦੀ ਬੱਕਰੀ ਪਾ ਯਾਰ।
ਹਾਂ।
ਅਰੇ ਥੋੜਾ ਛੱਡ ਯਾਰ।
ਉਹ ਕਾਹਨੂੰ ਯਾਰ ਬਕਾਈ ਕਰੀ ਜਾਂਦੀ।
ਉਹ ਯਾਰ ਇਹ ਬੱਕਰੀ ਦਿੰਦਾ ਨਹੀਂ ਹੈਗਾ, ਸਤਾਰਾਂ ਹਜ਼ਾਰ ਰੁਪਇਆ ਲਾ ਦੇ ਯਾਰ।
ਉਹਨੇ ਪੱਚੀ ਹਜ਼ਾਰ ਮੰਗਿਆ ਤੇ ਮੈਂ ਸਾਢੇ ਤੇਈ ਨੂੰ ਬੱਕਰੀ ਦਾ ਕਿਹਨੇ ਲੈ ਜੂਗਾ।
ਹੁਣ ਕੀ ਹੈ ਯਾਰ, ਇਹ ਬੱਕਰੀ ਦਿੰਦਾ ਹੈਗਾ ਯਾਰ।
ਆਇਆ।
ਟੋਪੀ
ਹਾਂਜੀ।
ਸਾਢੇ ਤੇਈ ਹਜ਼ਾਰ ਨੂੰ ਕਹਿ ਤੈਨੂੰ, ਪੱਚੀ ਮੰਗਿਆ ਤੇ ਮੈਂ ਚੌਵੀ ਦੀ ਕਹਦੀ ਮੈਂ।
ਦਵਾ ਦੇ ਯਾਰ।
ਤੂੰ ਤੇਜੀਆਂ ਤੂਈਆਂ ਨੂੰ ਛੱਡ ਕੇ ਗੱਲ ਕਰਿਆ ਕਰ।
ਹਾਂ, ਥੱਲੇ ਕਰ, ਵੀਹ ਕਰ, ਥੱਲੇ ਕਰ ਯਾਰ।
ਨਹੀਂ, ਵੀਹ ਤੋਂ ਥੱਲੇ ਨਹੀਂ ਹੋਣੀ। ਲੈ।
ਇਹਦਾ ਨੀ ਤੈਨੂੰ ਛੱਡ ਗਿਆ ਪੰਜ ਸੌ ਰੁਪਇਆ ਦਵਾਈ ਐ।
ਹਾਂ, ਚੱਲ ਕਿਹੜਾ ਬਾਬਾ ਹੀ ਲੈਂਦਾ?
ਦੀਵਾਲੀ ਦਾ ਕੋਈ ਗੱਲ ਨਹੀਂ।
ਉਹ ਲੈਂਦਾ ਬਾਈ, ਉਹਨੂੰ ਦਵਾਉਣੇ ਵਿਚਾਰਾ ਕਾਹਦਾ ਫੋਨ ਕਰੀ ਜਾਂਦਾ ਨੀ ਯਾਰ।
ਹਾਂ ਜੀ, ਵਧੀਆ ਪੱਠਾ ਯਾਰ, ਤੈਨੂੰ ਵੀ ਪਤਾ ਬੁੱਕੇ ਨੂੰ।
ਹਾਂ, ਸਾਢੇ ਸਤਾਰਾਂ ਲੱਖ।
ਮੈਂ ਤਾਂ ਰਿਸ਼ਤੇਦਾਰੀ ਵੀ ਕੱਢ ਲਈ ਇਹਦੇ ਨਾਲ ਹੁਣ।
ਨਾ, ਸਤਾਰਾਂ।
ਇਹ ਜਾਤੀ ਵਾਲਾ ਲਵੇ।
ਸਤਾਰਾਂ ਲਾਦਾ ਬਾਈ।
ਅੱਛਾ।
ਹਾਂ।
ਜਾਤੀ ਵਾਲ ਨਾਨਕੇ ਨੇ ਮੇਰੇ।
ਚੱਲ ਫੇਰ ਤਾਂ ਤਾਂ ਥੱਲੇ ਕਰ।
ਹੈਂ?
ਸਰੀ ਭੈਣ ਭਾਈ ਹੁੰਦਾ ਨਾ, ਗਵਾਂਢੀ ਭਾਈ ਤਾਂ ਆਏ ਨਾ ਕਰ।
ਸੁਣੇ, ਗੱਲ ਸੁਣ ਲਾ, ਮੈਂ ਇੱਕ ਦਵਾਨੀ ਲੁੱਟਣੀ ਚੰਗੀ ਰਾਏ ਤੁਸੀਂ ਲੈ ਜਾਓ, ਨਹੀਂ ਨਾ ਜੀ ਬਾਈ ਹਜ਼ਾਰ ਨੂੰ ਚੰਗੀ ਰਾਏ ਬੱਕਰੀ ਫੜ ਕੇ ਲੈ ਜਾਓ, ਨਹੀਂ ਲੈ, ਸਾਡਾ ਖੜਾ ਲੈ।
ਲੋਟ ਕਰ ਕੰਮ।
ਸਤਾਰਾਂ ਲਾ ਦੇ ਨਾ।
ਹਾਂ।
ਜੇ ਬੱਕਰੀ ਦੇਣੀ ਆ ਦੇਈ।
ਹਾਂ, ਨਹੀਂ ਦੇਣਾ ਚੁੱਪ ਕਰ।
ਤੇਰੀ ਬੱਕਰੀ ਤੇਰੇ ਲੱਗ ਜਾਏਗੀ।
ਹਾਂ।
ਇਹਦੇ ਪੈਸੇ ਵੀ ਜੇਬ 'ਚ ਨੇ।
ਬਸ ਅਸੀਂ ਕੱਢ ਕੇ ਨਹੀਂ ਫੜਾਉਣ
ਆ ਜਾ ਦੇ।
ਅਸੀਂ ਤਾਂ ਨਾ ਤੈਨੂੰ ਪੈਸੇ ਫੜਾ ਕੇ ਜਾਈਏ, ਨਾ ਉਹਨੇ ਤੇਰੀ ਬੱਕਰੀ ਜਾਈਏ।
ਹਾਂ।
ਤੈਨੂੰ ਲਾ ਦੇ ਸਤਾਰਾਂ ਹਜ਼ਾਰ ਰੁਪਇਆ, ਅਠਾਰਾਂ ਹਜ਼ਾਰ ਦੀ ਬੱਕਰੀ ਦੇ ਦੇਣੀ ਹੈ।
ਨਹੀਂ ਲੈਣੇ ਯਾਰ, ਮੈਂ ਭਗਾਈ ਨਹੀਂ ਕਰਦਾ ਤੁਹਾਡੇ ਨਾਲ।
ਅਸੀਂ ਭਗਾਈ ਕਰਦੇ ਆਂ।
ਉਹ ਨਹੀਂ ਫਿਰ ਮੈਂ ਤੁਹਾਨੂੰ ਕਹਿ ਮੈਂ ਤੁਹਾਨੂੰ ਪੱਚੀ ਦਾ ਸਿੱਧਾ ਹੀ ਕਹਿੰਦਾ, ਮੈਂ ਬਾਈ ਨੂੰ ਚੰਗੀ ਲੱਗਦੇ ਲੈ ਜਾਓ।
ਅਸੀਂ ਭਗਾਈ ਕਰਦੇ, ਤੂੰ ਕਾਹਨੂੰ ਕਰਦਾ ਹੈ? ਅਸੀਂ ਭਗਾਈ ਕਰਦੇ ਆਂ।
ਮੈਂ ਤੁਹਾਨੂੰ ਬਾਈ ਨੂੰ ਕਹਿੰਦਾ, ਮੈਂ ਲੈ ਜਾਓ ਭਾਈ। ਆ ਜਾ
ਬਸ ਆ ਜਾ।
ਲੈ ਯਾਰ, ਸਾਢੇ ਅਠਾਰਾਂ ਨੂੰ ਪਾ। ਬਸ।
ਯਾਰ, ਕਿਉਂ ਧੱਕਾ ਕਰੀ ਜਾਂਦਾ?
ਹਾਂ ਯਾਰ, ਕੀ ਗੱਲਾਂ ਚੋਂ ਗੱਲ ਆ। ਫੜਾ ਫੜਾ, ਰੱਬ ਦਾ ਨਾਮ ਲੈ ਕੇ
ਆ ਜਾ।
ਠੀਕ ਹੈ ਬਈ।
ਫੜਾ ਯਾਰ।
ਤੇਰਾ ਬੇਬੀ ਗਮਾਨ ਮੱਥਾ ਯਾਰ।
ਤੇਰਾ ਵੀ ਯਾਰ
ਲਓ ਬਈ,
ਹਾਂ, ਮੈਂ
ਤੇਰੀ ਬੱਕਰੀ ਹੁਣ ਵਿਕਦੀ ਯਾਰ।
ਹਾਂ ਯਾਰ,
ਮੈਂ ਸਿੱਧਾ ਹੀ ਕਹਤਾ, ਇਹਨੂੰ ਵੀ ਕਹਤਾ
ਪੂਰੀ ਸਾਢੇ ਅਠਾਰਾਂ
ਬਸ
ਯਾਰ।
ਹਾਂ,
ਸਹੀ
ਹਜ਼ਾਰ ਦੀ ਹੋ ਗਈ ਬੱਕਰੀ।
ਇੰਨੇ ਕੁ
ਗੱਲ ਕਹੀ ਆ ਯਾਰ।
ਹਾਂ, ਮੈਂ ਦੁੱਧ ਪੀਣ ਵਾਸਤੇ ਲੈਣੀ ਹੈ।
ਰੁਪਈਏ ਇਹਨੇ ਲਾਉਣੇ ਨੇ ਵਿਚਾਰੇ ਨੇ ਯਾਰ।
ਲੈ ਵੀਰੇ, ਪੈਸੇ ਫੜਾ।
ਇੱਕ ਹੈਗੀ ਆ, ਇੱਕ ਮਿੰਟ ਖੜ
ਬੱਕਰੀ ਦੁੱਧ ਵਾਲੇ ਯਾਰ,
ਪੈਸਾ ਦਊਗਾ,
ਮੈਂ ਉਰੀ।
ਹਾਂ ਹਾਂ
ਉਹ ਇੱਥੇ ਆ ਕੋਈ ਬੱਕਰੀ ਵੀ ਕਰਮ ਵਾਲੀ ਬਹੁਤ ਚੰਗੀ ਆ, ਰੱਬ
ਪੈਸਾ ਦਊ, ਪੈਸਾ ਦੇ ਕੇ ਜਾਊ।
ਆਹ ਦੇਖ ਲੈ, ਗੱਬੇ ਆ ਕੇ ਖੜੀ ਆ ਬੱਕਰੀ।
ਖੜੇ।
ਮੈਂ ਤਾਂ ਤੁਹਾਨੂੰ ਆਪ ਹੀ ਦੱਸਤੀ, ਮੈਂ ਕਹਿੰਦਾ
ਪੋਪੀ ਨੇ ਕਰਾਤਾ ਬਾਈ ਸੌਦਾ
ਪੂਰੀ ਵਧੀਆ
ਦੇਖਿਆ ਲਾਇਆ ਕਿਤੇ,
ਹਨਾ ਅੱਜ।
ਬੱਕਰੀ ਆ।
ਠੀਕ ਹੈ ਕਿ ਨਹੀਂ?
ਲਓ ਬਈ, ਗੱਭਣ ਬੱਕਰੀ ਦੀ
ਨਾ ਠੀਕ ਹੈ, ਬੱਕਰੀ ਦਾ ਠੀਕ ਹੈ।
ਆ ਜਾ।
ਪੂਰੀ
ਮੈਂ ਦੁੱਧ ਵਾਸਤੇ
ਉਹ ਵੀ ਢਿੱਲੋਂ
ਅਠਾਰਾਂ ਸਾਢੇ ਅਠਾਰਾਂ ਹਜ਼ਾਰ ਦੀ
ਕਿੰਨਾ ਕੁ ਚਿਰ ਰਹਿਣਾ
ਢਿੱਲੋਂ ਕਰਨ
ਹੋ ਗਈ।
ਸਕੂਲ ਚ?
ਲੱਗ ਜਾਂਦਾ ਯਾਰ।
ਕਿੰਨਾ ਕੁ ਚਿਰ ਰਹਿਣਾ ਸਕੂਲ ਚ?
ਚੱਲ ਠੀਕ ਆ।
ਇਹ ਮਹੀਨੇ ਤੋਂ ਉੱਪਰ ਲੈ ਜਾਓ ਜੀ,
ਕਿਵੇਂ?
ਮਹੀਨੇ ਤੋਂ ਉੱਪਰ ਲੈ ਜਾਓ ਬੱਕਰੀ।
ਮਹੀਨਾ ਚੱਲ ਕੋਈ ਗੱਲ ਨਹੀਂ, ਹੁਣ ਉਦੋਂ ਵਧੀਆ ਹੋਊ, ਠੰਡ ਹੁਣ ਵਧੀਆ ਹੋ ਜੂ ਯਾਰ।
ਆ ਜਾ ਜੀ, ਮੈਂ ਇੱਕ ਮਿੰਟ, ਕੋਈ ਨਹੀਂ।
ਵੀਹ ਦਿਨਾਂ ਨੂੰ,
ਕੋਈ ਨਹੀਂ, ਕੋਈ ਨਹੀਂ।
ਵੀਹ ਦਿਨਾਂ ਨੂੰ ਸੁੱਕੂ ਬੱਕਰੀ।
ਮਹੀਨਾ
ਹਾਂ ਬਸ ਆਪਾਂ
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ।
ਮੂੰਹ ਲਾ ਸ਼ਰਾ ਨੂੰ ਇੱਧਰ ਲਾ। ਗਿਆਰਾਂ ਅੱਠ ਉੱਠ ਭੱਜੀ ਹੈ।
ਇੱਕ ਮਿੰਟ, ਤੇਰਾ ਵੀ।
ਹਾਂਜੀ, ਇੱਕ ਮਿੰਟ, ਮੈਨੂੰ ਫੜਾਈ ਵੀਰੇ, ਸਾਰੇ ਫੜਾ।
ਗਿਆਰਾਂ ਗਿਆਰਾਂ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਬਾਰਾਂ ਹੋ ਗਿਆ ਜੀ।
ਬਾਰਾਂ ਹੋ ਗਏ,
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਤੇਰਾਂ ਹੋ ਗਿਆ ਜੀ।
ਤੇਰਾਂ ਹੋ ਗਏ,
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਚੌਦਾਂ ਹੋ ਗਿਆ ਜੀ।
ਚੌਦਾਂ ਹੋ ਗਏ, ਚੌਦਾਂ ਹੋ ਗਏ,
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਚਾਰ, ਪੰਜ, ਛੇ, ਛੇ ਤੇ ਅੱਠ, ਦਸ,
ਕੌਣ ਕਹਿੰਦਾ? ਦਸ ਸੋਲਾਂ।
ਸੋਲਾਂ।
ਸੋਲਾਂ ਹੋ ਗਏ।
ਸੋਲਾਂ ਹੋ ਗਿਆ ਜੀ। ਇੱਕ, ਦੋ, ਤਿੰਨ, ਚਾਰ,
ਆ ਮੈਨੂੰ ਫੜਾ ਦੇ, ਆ ਫੜਾ ਦੇ ਮੇਰੇ।
ਹਰ ਬੜਾ ਦੇ ਲੁੱਟ ਭੱਜੀ।
ਸੋਲਾਂ ਹੋ ਗਿਆ ਜੀ ਇੱਧਰ।
ਹਾਂਜੀ, ਸੋਲਾਂ।
ਸੋਲਾਂ
ਹਾਂ, ਇਹ
ਹਾਂ
ਸਤਾਰਾਂ
ਹਾਂ।
ਅਠਾਰਾਂ, ਪੰਜ ਸੌ ਦੇ ਸਾਢੇ ਅਠਾਰਾਂ।
ਸਾਢੇ ਅਠਾਰਾਂ, ਠੀਕ ਆ ਵੀ।